ਇਹ ਚੱਲਣੀ ਤੀ ਤਾਜੀ ਹਵਾ ਜਿਹੜੀ ਉੱਥੇ ਚੱਲ ਲਈ, ਧਰਤੀ ਓ ਇਬ ਤਾਂ ਬਗਾਨਿਆਂ ਨੇ ਮੱਲ ਲਈ। ਭੂ ਮਾਫੀਏ ਨੇ ਅੰਮਾ ਗੌਂ ਸਾਰਾ ਖਾ ਲਿਆ, ਓਪਰੇ ਜੇ ਬੰਦਿਆਂ ਨੇ ਜਾਲ ਜਾ ਵਿਛਾ ਲਿਆ। ਆਪਣੇ ਹੀ ਗੋਆਂ ਮਾਂ ਬਗਾਨੇ ਹਮੇ ਹੋ ਰਹੇ ਐ, ਆਪਣੇ ਹੀ ਗੋਆਂ ਮਾਂ ਬਗਾਨੇ ਹਮੇ ਹੋ ਰਹੇ ਐ। ਉੱਪਰ ਤੇ ਹਸਾਂ ਪਰ ਅੰਦਰ ਤੇ ਰੋ ਰਹੇ ਐ। ਬਾਬੇ ਬੈਠੇ ਨਾ ਬਣਾ ਕੇ ਇਵ ਢਾਣੀਆਂ, ਅੰਮਾ ਗਾਂ ਨੂੰ ਦੇਖ ਆਣ ਕੇ ਇਹ ਤੇ ਤੇ ਥੌੜਾਂ ਵੀ ਨਹੀਂ ਜਾਣੀਆਂ ਪਛਾਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ। ਡੀਲਰਾਂ ਨੇ ਨੋਟਾਂ ਵਾਲੇ ਮੀਂਹ ਜਦ ਪਾਏ ਤੇ ਹਮੇ ਕਹਤੇ ਮਾਤੇ ਬੜਾ ਨਹੀਂ ਕੋਈ।
ਬਿਲਕੁਲ ਠੀਕ।
ਡੀਲਰਾਂ ਨੇ ਨੋਟਾਂ ਵਾਲੇ ਮੀਂਹ ਜਦ ਪਾਏ ਤੇ ਹੋ ਕੇ ਮਸ਼ਹੂਰ ਹਮੇ ਖਬਰਾਂ ਮਾ ਆਏ ਤੇ, ਲਗੈ ਤਾਂ ਵੀ ਰਾਜੇ ਮਾਰੇ ਵਰਗੇ ਹੀ ਹੋਵਾਂ ਐ। ਇਬ ਕੋਠੇ ਪਾਣੀ ਸੌਂਦੇ ਹਮੇ ਏਸੀ ਲਾ ਕੇ ਸੌਵਾਂ ਐ।
ਹੂੰ।
ਬਚਨੇ ਚਾਚੇ ਕਾ ਬਿੱਲੂ ਚਿੱਟੇ ਜੇ ਨੇ ਖਾ ਲਿਆ, ਬਚਨੇ ਚਾਚੇ ਕਾ ਬਿੱਲੂ ਚਿੱਟੇ ਜੇ ਨੇ ਖਾ ਲਿਆ। ਕੱਚਾ ਕੋਠਾ ਲੰਬੜਾਂ ਨੇ ਢਾਹ ਕੇ ਮਹਿਲ ਪਾ ਲਿਆ। ਇਬ ਘਾੜੋ ਢਾਹੋ ਬਣ ਕੇ ਰਹਾ ਰਾਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ ਏ ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਤੋਂ, ਅੰਮਾ ਗਾਂ ਨੂੰ ਦੇਖ ਆਣ ਕੇ। ਅੰਬਾਂ ਵਾਲੇ ਬਾਗਾਂ ਮਾਂ ਤੇ ਅੰਬ ਸਾਰੇ ਪੱਟ ਦੇ, ਡੀਲਰਾਂ ਨੇ ਉੱਥੇ ਤਾਂ ਪਲਾਟ ਸਾਰੇ ਕੱਟ ਦੇ। ਖੇਤਾਂ ਮਾਂ ਬਣਾ ਦੇ ਖੁੱਡੇ ਇੱਟਾਂ ਵਾਲੇ ਟੈਟ ਅੰਮਾ, ਲੋਕ ਬਸਾਂ ਊਮਾ ਉਹਨੂੰ ਕਹਾਂ ਏ ਫਲੈਟ ਅੰਮਾ। ਕੱਲੀ ਕੱਲੀ ਗਲੀ ਮਾਂ ਬਿਹਾਰੀਆਂ ਕਾ ਡੇਰਾ ਐ, ਉੱਚੀਆਂ ਇਮਾਰਤਾਂ ਨੇ ਗੌਂ ਨੂੰ ਪਾਇਆ ਘੇਰਾ ਐ। ਇਬ ਦਿਖਣੇ ਨਾ ਬਲਦ ਪੁਰਾਣੀਆਂ ਏ, ਅੰਮਾ ਗੌਂ ਨੂੰ ਦੇਖ ਆਣ ਕੇ ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਤੋਂ, ਅੰਮਾ ਗੌਂ ਨੂੰ ਦੇਖ ਆਣ ਕੇ। ਮਣਸੀ ਅੰਮਾ ਵੀ ਇਵ ਇੱਜੜ ਨੀ ਚਾਰਦੀ, ਮਣਸੀ ਅੰਮਾ ਵੀ ਇਵ ਇੱਜੜ ਨੀ ਚਾਰਦੀ।
ਅੱਛਾ ਜੀ।
ਗਾਲਾਂ ਕੱਢ ਲਾਭੋ ਤਾਈ ਕਾਲਜਾ ਨੀ ਠਾਰਦੀ। ਨਿਆਣਾ ਸਿਆਣਾ ਉਰੇ ਤਾਂ ਮੋਬਾਈਲ ਚੱਕੀ ਫਿਰਾਏ, ਜਾਲ ਕਾ ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾ ਐ, ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾ ਐ।
ਲਹਿਦੇ ਲਹਿਦੇ ਕਮਰੇ ਮਾਂ ਸੌਵਾਂ ਸਾਰੇ ਰਾਤਾਂ ਨੂੰ, ਇਹ ਇਬ ਨੀ ਸੁਣਾਉਂਦਾ ਕੋਈ ਤੇਰੇ ਆਲੀਆਂ ਬਾਤਾਂ ਨੂੰ, ਇਬ ਨੀ ਸੁਣਾਉਂਦਾ ਕੋਈ ਦਾਦੀ ਕੀਆਂ ਬਾਤਾਂ ਨੂੰ। ਤੇਰੇ ਗੈਲੇ ਚਲੇ ਗਈਆਂ ਐ ਕਹਾਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ, ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ। ਗੋਹਰ ਹੁੰਦੀ ਹੈ ਬੀਹੀ ਇਹ ਇਬ ਪਿਛਲੀ ਗੋਹਰ ਮਾਂ ਨੂੰ ਗੱਡੇ ਵੀ ਨੀ ਲੱਖਦੇ, ਪੀਵਾਂ ਪੈਕਟਾਂ ਕਾ ਦੁੱਧ ਮੁੱਕੇ ਟਾਂਟੇ ਕੰਡੇ ਕੱਖ ਕੇ।
ਜੀ।
ਖਾਲੀ ਪਥਵਾੜਾ ਛੇਰੋ ਪਾਥੀਆਂ ਨੀ ਪੱਥਾ ਇਵ, ਖਾਲੀ ਪਥਵਾੜਾ ਛੇਰੋ ਪਾਥੀਆਂ ਨੀ ਪੱਥਾ ਇਵ। ਬੀਬੋ ਮਾਸੀ ਕਿਸੀ ਕੇ ਵੀ ਗੋਹਾ ਨਹੀਂ ਚੱਕਾ ਇਵ। ਹਾੜੀ ਸੌਣੀ ਵਾਲੀ ਉਕੀ ਸਾਂਝ ਵੀ ਐ ਮੁੱਕ ਗਈ। ਹਾੜੀ ਸੌਣੀ ਮੈਂ ਦਾਣੇ ਲੈ ਕਰੇ ਹਾੜੀ ਸੌਣੀ ਵਾਲੀ ਉਕੀ ਸਾਂਝ ਵੀ ਐ ਮੁੱਕ ਗਈ, ਗੈਲੇ ਕੁੱਬੀ ਉਹ ਹੋ ਗਈ ਉਕੀ ਧੌਣ ਵੀ ਐ ਝੁਕ ਗਈ।
ਜੀ।
ਹਲੀ ਕੈਮ ਲਗਾ ਊਕੀਆਂ ਜਠਾਣੀਆਂ ਏ, ਅੰਮਾ ਗੋ ਨੂੰ ਦੇਖ ਆਣ ਕੇ, ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਏ, ਅੰਮਾ ਗੋ ਨੂੰ ਦੇਖ ਆਣ ਕੇ। ਆਖਰੀ ਬੰਦਾ ਹੈ। ਨਵੀਂ ਪੀੜ੍ਹੀ ਮਾਰੀ ਰੀਸ ਗੋਰਿਆਂ ਕੀ ਕਰਾਏ, ਬਾਪੂ ਸੱਚੀ ਬੜਾ ਇਬ ਛੋਕਰੇ ਤੇ ਡਰਾਏ। ਨਵੀਂ ਪੀੜ੍ਹੀ ਮਾਰੀ ਰੀਸ ਗੋਰਿਆਂ ਕੀ ਕਰਾਏ, ਬਾਪੂ ਸੱਚੀ ਬੜਾ ਇਬ ਛੋਕਰੇ ਤੇ ਡਰਾਏ। ਕੁੜੀਆਂ ਵੀ ਚੱਲ ਪੀਆਂ ਪੁੱਠੇ ਸਿੱਧੇ ਰਾਹਾਂ ਪਾ, ਬੇੜੀ ਬੰਨੇ ਲਗੂ ਔਖੀ ਨਵਿਆਂ ਮਲਾਹਾਂ ਪਾ। ਇਹ ਕੱਪੜੇ ਪਾਉਣੇ ਕਾ ਕੋਈ ਚੱਜ ਨੀ ਸਹੂਰ ਨੀ, ਦੇਖਿਆ ਨਾ ਜਾਹੈ ਮਾਤੇ ਇਹਾ ਜਾ ਲਹੂਰ ਨੀ। ਮੈਂ ਇਵ ਘੋੜੀਆਂ ਨਾ ਉੱਥੇ ਜਾ ਕੇ ਗਾਉਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ, ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਏ, ਅੰਮਾ ਗਾਂ ਨੂੰ ਦੇਖ ਆਣ ਕੇ।
ਬਾ ਕਮਾਲ ਹੈ ਜੀ, ਬਾ ਕਮਾਲ।